PB Today channel ਤੇ ਤੁਹਾਡਾ ਸਵਾਗਤ ਹੈ। ਅਮਰੀਕਾ ਤੋਂ ਡਿਪੋਰਟ ਕੀਤੇ ਗਏ ਨੌਜਵਾਨਾਂ ਕਰਕੇ ਪੰਜਾਬ ਹੀ ਨਹੀਂ ਬਲਕਿ ਪੂਰੇ ਭਾਰਤ ਵਿੱਚ ਹੜਕੰਪ ਮਚਿਆ ਹੋਇਆ ਹੈ ਅਤੇ ਡਿਪੋਰਟ ਹੋ ਕੇ ਆਏ ਨੌਜਵਾਨਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿ ਉਹ ਕੀ ਕਰਨ, ਕਿਉਂਕਿ ਇਹਨਾਂ ਚੋਂ ਕੋਈ ਵੀ ਨੌਜਵਾਨ ਅਜਿਹਾ ਨਹੀਂ ਜਿਸ ਨੇ ਲੱਖਾਂ ਰੁਪਏ ਦਾ ਕਰਜ਼ਾ ਨਾ ਚੁੱਕਿਆ ਹੋਵੇ। ਅਜਿਹਾ ਹੀ ਅੱਪਰਾ ਨਜ਼ਦੀਕ ਪੈਂਦੇ ਪਿੰਡ ਲਾਂਦੜਾ ਦਾ ਇੱਕ ਨੌਜਵਾਨ, ਜੋ ਡਿਪੋਰਟ ਹੋ ਕੇ ਰਾਤ ਨੂੰ ਘਰ ਪੁੱਜਾ ਸੀ ਅਤੇ ਪਰੇਸ਼ਾਨੀ ਵਿੱਚ ਸਵੇਰੇ ਹੀ ਆਪਣੀ ਸੁੱਤੀ ਪਈ ਮਾਂ ਨੂੰ ਛੱਡ ਕੇ ਕਿਧਰੇ ਚਲਾ ਗਿਆ ਸੀ, ਜੋ ਦੇਰ ਰਾਤ ਘਰ ਵਾਪਸ ਆਇਆ ਤਾਂ ਉਸ ਦੀ ਮਾਂ ਨੇ ਸੁੱਖ ਦਾ ਸਾਹ ਲਿਆ। ਵਰਣਨਯੋਗ ਹੈ ਕਿ ਇਸ ਨੌਜਵਾਨ ਦੇ ਸਿਰ ਤੋਂ ਪਿਤਾ ਦਾ ਸਾਇਆ ਪਹਿਲਾਂ ਹੀ ਉੱਠ ਗਿਆ ਸੀ ਅਤੇ ਜਿਸ ਨੇ ਅਮਰੀਕਾ ਵਿੱਚ ਸੈੱਟ ਹੋ ਕੇ ਆਪਣਾ ਵਿਆਹ ਕਰਵਾਉਣਾ ਸੀ। ਆਓ ਛਿੰਜੀ ਲੜੋਆ ਰਾਹੀਂ ਸੁਣਦੇ ਹਾਂ ਇਸ ਨੌਜਵਾਨ ਦੀ ਦੁੱਖਾਂ ਭਰੀ ਕਹਾਣੀ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਕੀ ਨਾਮ ਜੀ ਆਪਣਾ?
ਦਵਿੰਦਰਜੀਤ ਸਨ of Ramdas.
ਪਿੰਡ?
ਪਿੰਡ ਲਾਂਦੜਾ ਜੀ।
ਦਵਿੰਦਰ, ਕੀ ਹੋਇਆ ਸੀ?
ਹੁਣ ਸਵੇਰੇ?
ਹਾਂਜੀ।
ਸਵੇਰੇ ਮੇਰਾ ਡਿਪਰੈਸ਼ਨ ਦੇ ਵਿੱਚ ਸੀਗਾ ਤੇ ਮੇਰਾ ਸਫ਼ਰ ਲੰਬਾ ਸੀਗਾ। ਮੈਂ ਕਿਹਾ ਚਲੋ ਚਾਚੇ ਉਹਨਾਂ ਨੂੰ ਮਿਲਿਆ ਹੀ ਆਏ ਆ ਪੁਰਤਗਾਲ ਤੋਂ, ਤੇ ਮੈਂ ਮੰਮੀ ਨੂੰ ਦੱਸਿਆ, ਮੰਮੀ ਅੱਧੇ ਵਜੇ ਸੁੱਤੀ ਪਈ ਸੀਗੀ, ਸੁਣਿਆ ਨਹੀਂ ਧਿਆਨ ਨਾਲ ਵੀ ਮੈਂ ਰਾਤ ਨੂੰ ਜਾ ਜਾਵਾਂ ਮੰਮੀ। ਤੇ ਮੈਂ ਭੱਜਲਾ ਨੂੰ ਗਿਆ ਚਾਚੇ ਉਹਨਾਂ ਨੂੰ ਮਿਲਣ, ਉਹਨਾਂ ਨੂੰ ਮਿਲ ਕੇ ਫਿਰ ਮੈਂ ਮਾਮੇ ਉਹਨਾਂ ਨੂੰ ਬੰਗੀ ਮਿਲਣ ਚਲ ਗਿਆ। ਉੱਥੇ ਉਹਨਾਂ ਨੂੰ ਮਿਲ ਕੇ ਫਿਰ ਮੈਂ ਮਾਸੀ ਦੇ ਚਲ ਗਿਆ। ਮਾਸੀ ਦੇ ਜਦੋਂ ਮੈਂ ਗਿਆ ਤਾਂ ਉੱਥੇ ਵੀਡੀਓ ਪਾਈ ਹੋ ਸੀਗੀ, ਤਾਂ ਮੈਨੂੰ ਦੇਖ ਕੇ ਬੜਾ ਹੋਰ ਤਰ੍ਹਾਂ ਜਿਹਾ ਹੋਇਆ। ਫਿਰ ਮੈਂ ਭਾਜੀ ਦਾ ਫੋਨ ਆ ਗਿਆ, ਫਿਰ ਮਾਸੀ ਕੇ ਨਾ, ਮੈਂ ਕਿਹਾ ਭਾਜੀ ਮੈਂ ਆਇਆ, ਕੋਈ ਗੱਲ ਨਹੀਂ। ਮੈਂ ਸਵੇਰ ਨੂੰ ਨਹੀਂ ਤਾਂ ਨਵੇਂ ਸ਼ਹਿਰ ਜਾਣਾ ਸੀ ਭੂਆ ਉਹਨਾਂ ਨੂੰ ਮਿਲਣ, ਮੈਂ ਤਾਂ ਦੋ ਤਿੰਨ ਦਿਨ ਘੁੰਮ ਕੇ ਆਉਣਾ ਸੀ। ਮੈਂ ਕਿਹਾ ਚੱਲ ਆਏ ਆ, ਆਪਣਿਆਂ ਨੂੰ ਮਿਲ ਆਈਏ, ਫਿਰ ਬਾਅਦ 'ਚ ਕੰਮ ਵੀ ਕਰਨੇ ਆ।
ਹਾਂ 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 ਇਸ ਕਰਕੇ ਘਰੋਂ ਚਲ ਗਿਆ ਸੀ?
ਹਾਂਜੀ ਹਾਂਜੀ, ਇਸ ਕਰਕੇ, ਕੋਈ ਹੋਰ ਕੋਈ ਚੱਕਰ ਨਹੀਂ ਸੀਗਾ।
ਪ੍ਰਸ਼ਾਸਨ ਦਾ ਪੂਰਾ ਸਾਥ ਮਿਲ ਰਿਹਾ?
ਹਾਂਜੀ ਹਾਂਜੀ, ਪ੍ਰਸ਼ਾਸਨ ਦਾ ਪੂਰਾ ਸਾਥ ਮਿਲ ਰਿਹਾ ਜੀ।
ਤੇ ਕਿਸੇ ਤਰ੍ਹਾਂ ਦੀ ਕੋਈ ਗੱਲ ਕਰਨੀ ਹੋਵੇ ਤਾਂ?
ਨਾ ਨਾ, ਕੋਈ ਗੱਲਬਾਤ ਨਹੀਂ ਕਰਨੀ ਜੀ, ਬਸ ਤੁਹਾਡਾ ਬਹੁਤ ਬਹੁਤ ਧੰਨਵਾਦ।
ਬੀਬੀ ਜੀ।
ਹਾਂਜੀ।
ਆ ਗਿਆ ਬੇਟਾ ਘਰ?
ਹਾਂਜੀ ਹਾਂਜੀ, ਠੀਕ ਠਾਕ ਆ ਗਿਆ ਜੀ।
ਆ ਗਿਆ?
ਹਾਂਜੀ।
ਤੇ ਹੁਣ ਪਤਾ ਲੱਗਿਆ ਕਿੱਥੇ ਗਏ ਸੀ?
ਹਾਂਜੀ, ਮਾਸੀ ਆਪਣੀ ਤੇ ਗਿਆ ਸੀ।
ਅਸੀਂ ਦੇ ਗਏ ਸੀ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੁਣ ਤੁਸੀਂ?
ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ।
ਹੁਣ ਠੀਕ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ।
ਬੇਟਾ ਘਰ ਆ ਗਿਆ, ਸਵੇਰ ਦੀ ਟੈਨਸ਼ਨ ਸੀ?
ਹਾਂਜੀ, ਬਹੁਤ ਸੀ।
ਸਵੇਰ ਦੀ ਜ਼ਿਆਦਾ ਟੈਨਸ਼ਨ ਸੀ?
ਹਾਂਜੀ ਹਾਂਜੀ।
ਖਾਣਾ ਖਾਧਾ ਸਵੇਰ ਦਾ?
ਨਹੀਂ, ਖਾਣਾ ਨਹੀਂ ਖਾਧਾ ਹੈਗਾ।
ਸਵੇਰ ਦਾ ਖਾਣਾ ਨਹੀਂ ਖਾਧਾ।
ਹਾਂਜੀ।
ਤੇ ਹੁਣ ਜਦੋਂ ਬੱਚਾ ਘਰ ਆ ਗਿਆ, ਹੁਣ ਠੀਕ ਹੈ?
ਹਾਂਜੀ ਹਾਂਜੀ, ਹੁਣ ਖਾਵਾਂਗੇ।
ਮਾੜਾ ਜਿਹਾ ਖਾ ਲਾ। ਇੱਥੇ ਬੈਠ।